ਮੈਂ ਪਹਿਲਾਂ ਲਕਸ਼ਮੀ ਨਾਰਾਇਣ ਭਿੱਖੀ ਜੀ ਨੂੰ ਬੇਨਤੀ ਕਰਦਾ ਹਾਂ, ਜਿਹੜੇ ਕਿ ਬਿਜਲੀ ਬੋਰਡ ਦੇ ਵਿੱਚੋਂ ਪੀਐਸਪੀਸੀਐਲ ਤੋਂ ਸਾਬਕਾ ਭਾਸ਼ਾ ਅਫਸਰ ਸੇਵਾ ਮੁਕਤ ਹੋਏ ਨੇ, ਉੱਘੇ ਲੇਖਕ ਨੇ, ਵਿਦਵਾਨ ਨੇ, ਚਿੰਤਕ ਨੇ, ਕਵੀ ਨੇ। ਉਹਨਾਂ ਦਾ ਉਹਨਾਂ ਨੂੰ ਬੇਨਤੀ ਹੈ ਉਹ ਸਟੇਜ ਤੇ ਆਉਣ, ਉਹ ਤੁਹਾਡੇ ਨਾਲ ਆਪਣੇ ਵਿਚਾਰ ਕਿ ਕਿਤਾਬਾਂ ਜ਼ਿੰਦਗੀ ਲਈ ਕਿਉਂ ਜ਼ਰੂਰੀ ਨੇ, ਲਾਇਬ੍ਰੇਰੀਆਂ ਕਿਉਂ ਜ਼ਰੂਰੀ ਨੇ, ਇਹਨਾਂ ਦਾ ਕੀ ਯੋਗਦਾਨ ਹੈ, ਕੀ ਰੋਲ ਹੈ, ਉਹ ਆਪਣੀ ਗੱਲ ਸਾਂਝੀ ਕਰਨਗੇ। ਸਰ ਡਾਕਟਰ ਲਕਸ਼ਮੀ ਨਾਰਾਇਣ ਭਿੱਖੀ ਜੀ।
ਪਰਮ ਸਤਿਕਾਰਤ ਸਟੇਜ ਤੇ ਵਿਰਾਜਮਾਨ ਅਫਸਰ ਸਾਹਿਬਾਨ, ਰਾਜਨੀਤਿਕ ਆਗੂ ਸਾਹਿਬਾਨ, ਪਿੰਡ ਦੇ ਪੰਚ ਸਰਪੰਚ, ਮੇਰੀਆਂ ਮਾਤਾਓ, ਬਜ਼ੁਰਗੋ, ਭੈਣੋ ਤੇ ਭਰਾਵੋ, ਇੱਕ ਬਹੁਤ ਮੈਂ ਸਮਝਦਾ ਸੁਭਾਗੀ ਘੜੀ ਹੈ ਜਦੋਂ ਤੁਹਾਡੇ ਪਿੰਡ ਵਿੱਚ ਲਾਇਬ੍ਰੇਰੀ ਖੋਲ੍ਹੀ ਜਾ ਰਹੀ ਹੈ। ਇਹਦੇ ਵਿੱਚ ਇੱਥੋਂ ਦੇ ਜੋ ਧਾਰਮਿਕ ਲੋਕ ਹੋਣਗੇ ਉਹ ਵੀ ਸ਼ਾਮਲ ਹੋਣਗੇ, ਰਾਜਸੀ ਲੋਕ ਵੀ ਸ਼ਾਮਲ ਹੋਣਗੇ, ਨੌਜਵਾਨ ਵੀ ਸ਼ਾਮਲ ਹੋਣਗੇ। ਸੋ ਮੈਂ ਚਾਹੁੰਦਾ ਕਿ ਇਸ ਉੱਦਮ ਲਈ ਇੱਕ ਜ਼ੋਰਦਾਰ ਤਾੜੀ ਲਾਈ ਜਾਵੇ। ਇਹ ਬਹੁਤ ਵਧੀਆ ਉੱਦਮ ਹੈ, ਕਿਉਂਕਿ ਜਿਹੜੀਆਂ ਪੁਸਤਕਾਂ ਨੇ, ਮੈਂ ਸਮਝਦਾ ਉਹ ਇੱਕ ਨਵੇਂ ਸਮਾਜ ਦੀ ਖੋਜ ਹੈ। ਜਦੋਂ ਤੋਂ ਮਨੁੱਖ ਜਾਤੀ ਪੈਦਾ ਹੋਈ ਹੈ, ਉਹਨੇ ਕੋਈ ਨਾ ਕੋਈ ਖੋਜ ਕੀਤੀ ਹੈ, ਉਹਨੇ ਜਿਉਂਦੇ ਰਹਿਣ ਲਈ ਕੋਈ ਨਾ ਕੋਈ ਆਪਣਾ ਵਸੀਲਾ ਅਖਤਿਆਰ ਕੀਤਾ ਹੈ। ਵਿਗਿਆਨ ਦੀਆਂ ਖੋਜਾਂ ਹੋਈਆਂ ਨੇ, ਧਰਮ ਦੇ ਖੇਤਰ ਵਿੱਚ ਬਹੁਤ ਖੋਜਾਂ ਹੋਈਆਂ ਨੇ। ਧਰਮ ਵੀ ਇੱਕ ਆਪਣੇ ਆਪ ਵਿੱਚ ਬਹੁਤ ਵੱਡੀ ਖੋਜ ਹੈ, ਜਿਹੜੀ ਮਨੁੱਖ ਨੂੰ ਕਹਿੰਦੀ ਹੈ ਕਿ ਮਨੁੱਖ ਦੇ ਅੰਦਰ ਕਾਮ ਹੈ, ਕ੍ਰੋਧ ਹੈ, ਲੋਭ ਹੈ, ਮੋਹ ਹੈ, ਹੰਕਾਰ ਹੈ। ਇਹ ਹਜ਼ਾਰਾਂ ਵਰ੍ਹਿਆਂ ਦੀ ਖੋਜ ਤੋਂ ਬਾਅਦ ਸਾਡੇ ਗੁਰੂ ਸਾਹਿਬਾਨਾਂ ਨੇ, ਰਿਸ਼ੀਆਂ ਨੇ ਸਾਡੇ ਸਾਹਮਣੇ ਗੱਲ ਲਿਆਂਦੀ ਹੈ ਕਿ ਸਾਡੇ ਅੰਦਰ ਬਹੁਤ ਮਾੜੀਆਂ ਇੱਛਾਵਾਂ, ਤ੍ਰਿਸ਼ਨਾਵਾਂ ਨੇ, ਉਹਨਾਂ ਤੋਂ ਅਸੀਂ ਕਿਵੇਂ ਮੁਕਤ ਹੋਣਾ ਹੈ। ਉਹਨੂੰ ਪੜ੍ਹਨ ਲਈ ਜ਼ਰੂਰੀ ਨੇ ਕਿਤਾਬਾਂ। ਤੇ ਅੱਜ ਉਹ ਸਮਾਂ ਹੈ ਕਿ ਸਾਨੂੰ ਕਿਤਾਬਾਂ ਤੋਂ ਤੋੜਿਆ ਜਾ ਰਿਹਾ ਹੈ, ਅਸੀਂ ਕਿਤਾਬਾਂ ਤੋਂ ਟੁੱਟ ਰਹੇ ਹਾਂ। ਸਭ ਤੋਂ ਪਹਿਲਾਂ ਤਾਂ ਸਾਡੀ ਬਦਕਿਸਮਤੀ ਇਹ ਹੈ ਕਿ ਸਾਡੇ ਸਮਾਜ ਦਾ ਵਿਕਾਸ ਹੋਇਆ ਹੈ, ਅਸੀਂ ਉਸ ਵਿਕਾਸ ਨਾਲ ਸਹਿਮਤ ਹਾਂ, ਪਰ ਉਸ ਵਿਕਾਸ ਨੇ ਸਾਡਾ ਬਹੁਤ ਕੁਝ ਖੋਹ ਵੀ ਲਿਆ। ਸਾਡੀਆਂ ਮਾਈਆਂ ਮਾਵਾਂ, ਸਾਡੀਆਂ ਦਾਦੀਆਂ, ਸਾਡੀਆਂ ਚਾਚੀਆਂ, ਸਾਡੀਆਂ ਨਾਨੀਆਂ ਸਾਨੂੰ ਕਹਾਣੀਆਂ ਸੁਣਾਉਂਦੀਆਂ ਸੀ। ਉਹ ਵੀ ਲੋਕ ਸਾਹਿਤ ਹੈ, ਉਹ ਵੀ ਇੱਕ ਲੋਕ ਧਾਰਾ ਹੈ। ਸਾਡੀਆਂ ਮਾਵਾਂ ਨੇ ਆਪਣੀਆਂ ਮਾਵਾਂ ਤੋਂ, ਉਹਨਾਂ ਨੇ ਆਪਣੀਆਂ ਮਾਵਾਂ ਤੋਂ ਉਹ ਬਾਤਾਂ ਸੁਣੀਆਂ ਹੋਈਆਂ ਸੀ। ਉਹ ਮਾਵਾਂ ਦੀਆਂ ਜਿਹੜੀਆਂ ਬਾਤਾਂ ਨੇ ਉਹ ਸਾਡੇ ਤੋਂ ਖੁੱਸ ਗਈਆਂ ਨੇ, ਸਾਡੇ ਤੋਂ ਦੂਰ ਹੋ ਗਈਆਂ ਨੇ। ਦੂਸਰੀ ਗੱਲ ਇਹ ਹੈ ਕਿ ਪਿਛਲੇ ਕਈ ਦਹਾਕਿਆਂ ਤੋਂ ਖੋਜ ਹੋਈ ਕਿ ਜਿਹੜਾ ਸਾਡਾ ਸਮਾਜ ਹੈ, ਉਹਦੇ ਅੰਦਰ ਬਹੁਤ ਵੱਡੀ ਅਨਪੜ੍ਹਤਾ ਹੈ। ਦੁਨੀਆ ਦੇ ਵਿੱਚ ਜਿੰਨੇ ਅਨਪੜ੍ਹ ਲੋਕ ਸੀ, ਡਾਟਾ ਹੈਗਾ ਵਿਸ਼ਵ ਪੱਧਰ ਦਾ, ਜਿੰਨੇ ਦੁਨੀਆ ਵਿੱਚ ਅਨਪੜ੍ਹ ਲੋਕ ਸੀ, ਉਨੇ ਸਾਡੇ ਲੋਕ ਭਾਰਤ ਵਿੱਚ ਸੀਗੇ, ਅੱਧੇ ਲੋਕ। ਔਰ ਉਹਨਾਂ ਅੱਧੇ ਵਿੱਚੋਂ ਜਿਹੜੀਆਂ ਅਨਪੜ੍ਹ ਸੀ, ਉਹ ਸਾਡੇ ਔਰਤ ਵਰਗ ਸੀ, ਔਰ ਔਰਤ ਵਰਗ ਦੇ ਵਿੱਚੋਂ ਦਲਿਤ ਵਰਗ ਸੀ, ਜਿਹਨੂੰ ਸਕੂਲ ਦਾ ਮੂੰਹ ਨਹੀਂ ਦੇਖਣਾ ਮਿਲਦਾ ਔਰ ਸਕੂਲ ਤੱਕ ਉਹ ਜਾ ਨਹੀਂ ਸਕਦੀਆਂ। ਸੋ ਪਹਿਲਾਂ ਸਾਡਾ ਸਮਾਜ ਸਾਖਰ ਹੋਇਆ। ਫਿਰ ਗੁਰਬਾਣੀ ਦੇ ਵਿੱਚ ਵੀ ਆਉਂਦਾ ਹੈ ਕਿ ਸ਼ਬਦ ਗੁਰੂ ਹੈ, ਸ਼ਬਦ ਤੋਂ ਬਿਨਾਂ ਬੰਦਾ ਸੁੰਨਾ ਹੈ। ਜਿਹਦੇ ਕੋਲ ਦੋ ਅੱਖਰ ਨਹੀਂ, ਜਿਹਦੇ ਕੋਲ ਅੱਖਰ ਦਾ ਗਿਆਨ ਨਹੀਂ, ਉਹ ਸਮਝ ਲਓ ਇੱਕ ਤਰ੍ਹਾਂ ਦਾ ਉਹਨੂੰ ਸਮਾਜ ਬਾਰੇ ਗਿਆਨ ਨਹੀਂ ਹੈ। ਸੋ ਸ਼ਬਦ ਦੇ ਰਾਹੀਂ, ਕਿਤਾਬ ਦੇ ਰਾਹੀਂ ਸਾਨੂੰ ਬੋਲ ਮਿਲਦੇ ਹੈ, ਆਵਾਜ਼ ਮਿਲਦੀ ਹੈ। ਪੜ੍ਹਨਾ ਕਿਉਂ ਜ਼ਰੂਰੀ ਹੈ? ਸਾਡੇ ਵੀਹਵੀਂ ਸਦੀ ਦੇ ਮਹਾਨ ਚਿੰਤਕ ਡਾਕਟਰ ਭੀਮ ਰਾਓ ਅੰਬੇਦਕਰ ਨੇ ਕਿਹਾ ਸੀ ਕਿਸੇ ਵੇਲੇ, ਉਹਨਾਂ ਇੱਕ ਨਾਅਰਾ ਹੈ ਕਿ ਪੜ੍ਹੋ, ਜੁੜੋ ਅਤੇ ਸੰਘਰਸ਼ ਕਰੋ। ਪੜ੍ਹਨਾ ਕਿੰਨਾ ਜ਼ਰੂਰੀ ਹੈ। ਪੜ੍ਹਨ ਤੋਂ ਬਿਨਾਂ ਤੁਹਾਨੂੰ ਇਹ ਨਹੀਂ ਪਤਾ ਲੱਗਿਆ ਵੀ ਸਮਾਜ ਦੇ ਵਿੱਚ ਕਿਹੜਾ ਕਿਹੜਾ ਗਿਆਨ ਹੈ, ਕਿਹੜਾ ਕਿਹੜਾ ਵਿਗਿਆਨ ਹੈ, ਕਿਹੜੀ ਚੀਜ਼ ਠੀਕ ਹੈ, ਕਿਹੜੀ ਚੀਜ਼ ਗਲਤ ਹੈ। ਸੋ ਜਦੋਂ ਬੰਦਾ ਪੜ੍ਹੇਗਾ ਤਾਂ ਉਹਨਾਂ ਨੇ ਪੜ੍ਹਨ ਲਈ ਸਿਰਫ ਇਹ ਨਹੀਂ ਕਿਹਾ ਵੀ ਇਕੱਲੇ ਕਿਤਾਬਾਂ ਪੜ੍ਹਨੀਆਂ ਨੇ, ਉਹਨਾਂ ਨੇ ਇਹ ਵੀ ਕਿਹਾ ਵੀ ਕੁਦਰਤ ਨੂੰ ਵੀ ਪੜ੍ਹੋ, ਸਮਾਜ ਨੂੰ ਵੀ ਪੜ੍ਹੋ, ਆਪਣੇ ਆਲੇ ਦੁਆਲੇ ਨੂੰ ਪੜ੍ਹੋ, ਆਪਣੇ ਆਪ ਨੂੰ ਵੀ ਪੜ੍ਹੋ। ਸੋ ਇੱਕ ਬਹੁਤ ਵੱਡੀ ਉਹਨਾਂ ਦੀ ਸੋਚ ਜਿਹੜੀ ਹੈ ਕਿਤਾਬਾਂ ਪ੍ਰਤੀ ਹੈ ਕਿ ਪੜ੍ਹਨਾ ਜ਼ਰੂਰੀ ਹੈ। ਪੜ੍ਹਨ ਦੇ ਰਾਹੀਂ ਹੀ ਇੱਕ ਵਰਗ, ਇੱਕ ਸਮਾਜ, ਇੱਕ ਮੁਲਕ ਅੱਗੇ ਵੱਧਦਾ ਹੈ। ਔਰ ਉਹਨਾਂ ਨੇ ਇਹ ਵੀ ਕਿਹਾ ਪੁਸਤਕ ਬਾਰੇ ਕਿ ਜਿਹੜੀ ਪੁਸਤਕ ਹੈ ਉਹ ਸ਼ੇਰਨੀ ਦਾ ਦੁੱਧ ਹੈ। ਜਿਹੜਾ ਪੜ੍ਹੇਗਾ ਉਹ ਦਹਾੜੇਗਾ, ਉਹ ਆਪਣੇ ਹੱਕਾਂ ਮੰਗਾਂ ਲਈ ਸੰਘਰਸ਼ ਵੀ ਕਰੇਗਾ, ਉਹ ਆਪਣੀ ਆਵਾਜ਼ ਵੀ ਉਠਾਵੇਗਾ, ਉਹ ਸੱਚ ਨੂੰ ਸੱਚ ਵੀ ਕਹੇਗਾ, ਉਹ ਝੂਠ ਨੂੰ ਝੂਠ ਵੀ ਕਹੇਗਾ। ਸੋ ਅੰਬੇਦਕਰ ਜੀ ਸਾਨੂੰ ਇੱਕ ਬਹੁਤ ਵੱਡੀ ਜਿਹੜੀ ਹੈ ਸਿੱਖਿਆ ਦੇ ਗਏ ਹੈ ਵੀ ਪੜ੍ਹਨਾ ਜ਼ਰੂਰੀ ਹੈ ਔਰ ਪੁਸਤਕ ਪੜ੍ਹਨਾ ਬੇਹੱਦ ਜ਼ਰੂਰੀ ਹੈ। ਔਰ ਸਭ ਤੋਂ ਵੱਡੀ ਜਿਹੜੀ ਕੁਦਰਤ ਮਾਂ ਹੈ, ਉਹ ਵੀ ਇੱਕ ਬਹੁਤ ਵੱਡੀ ਕਿਤਾਬ ਹੈ। ਉਹਨੂੰ ਵੀ ਪੜ੍ਹਨਾ ਬਹੁਤ ਜ਼ਰੂਰੀ ਹੈ, ਉਹਨੂੰ ਵੀ ਸਮਝਣਾ ਬਹੁਤ ਜ਼ਰੂਰੀ ਹੈ, ਉਹਦੇ ਬਾਰੇ ਵੀ ਜਾਣਕਾਰੀ ਹੋਣੀ ਬਹੁਤ ਜ਼ਰੂਰੀ ਹੈ। ਜਿਹੜਾ ਸਾਡਾ ਮਨੁੱਖੀ ਜੀਵਨ ਹੈ, ਉਹ ਵੀ ਇੱਕ ਤਰ੍ਹਾਂ ਨਾਲ ਰਹੱਸਮਈ ਹੈ।
ਬੱਚਿਆਂ ਨੂੰ ਚੁੱਪ ਕਰਾ ਵੀਰੇ।
ਸਭ ਤੋਂ ਵੱਡੀ ਜਿਹੜੀ ਗੱਲ ਹੈ ਅੱਜ ਦੇ ਸਮੇਂ ਦੀ, ਉਹ ਇਹ ਹੈ ਕਿ ਅਸੀਂ ਸਮਾਜ ਬਾਰੇ ਬਹੁਤ ਕੁਝ ਜਾਣਦੇ ਹਾਂ, ਵਿਸ਼ਵ ਬਾਰੇ ਬਹੁਤ ਕੁਝ ਜਾਣਦੇ ਹਾਂ, ਦੂਜਿਆਂ ਬਾਰੇ ਬਹੁਤ ਕੁਝ ਜਾਣਦੇ ਹਾਂ, ਦੂਜਿਆਂ ਧਰਮਾਂ ਬਾਰੇ ਬਹੁਤ ਕੁਝ ਜਾਣਦੇ ਹਾਂ। ਜੇਕਰ ਅਸੀਂ ਜਾਣਦੇ ਨਹੀਂ ਤਾਂ ਆਪਣੇ ਬਾਰੇ ਨਹੀਂ ਜਾਣਦੇ। ਸੋ ਬਹੁਤ ਸਾਰੀਆਂ ਕਿਤਾਬਾਂ ਨੇ ਜਿਹੜੀਆਂ ਸਾਨੂੰ ਇਹ ਦੱਸਦੀਆਂ ਨੇ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਸਮਝਣਾ ਹੈ, ਆਪਣੇ ਆਪ ਨੂੰ ਕਿਵੇਂ ਅੱਗੇ ਲੈ ਕੇ ਜਾਣਾ ਹੈ, ਆਪਣਾ ਰਿਵਿਊ ਕਿਵੇਂ ਕਰਨਾ ਹੈ, ਆਪਣੇ ਆਪ ਨੂੰ ਕਿਵੇਂ ਸਮਝਣਾ ਹੈ। ਕਿਉਂਕਿ ਜਿੰਨੀ ਦੇਰ ਅਸੀਂ ਸਮਝਦਾਰ ਨਹੀਂ ਹੋਵਾਂਗੇ, ਸਾਨੂੰ ਜਿਹੜੀ ਦੂਜੀ ਦੁਨੀਆ ਹੈ ਉਹ ਮੂਰਖ ਲੱਗੇਗੀ, ਅਗਿਆਨੀ ਲੱਗੇਗੀ, ਘੱਟ ਅਕਲ ਵਾਲੀ ਲੱਗੇਗੀ। ਜਿੰਨੇ ਵੀ ਸਾਡੇ ਮਹਾਂਪੁਰਖ ਹੋਏ ਆ, ਵੱਡੇ ਵਡੇਰੇ ਹੋਏ ਆ, ਭਾਵੇਂ ਉਹ ਕਾਰਲ ਮਾਰਕਸ ਹੋਣ, ਭਾਵੇਂ ਆਇਨਸਟਾਈਨ ਹੋਣ, ਭਾਵੇਂ ਅੰਬੇਦਕਰ ਜੀ ਹੋਣ, ਮਹਾਤਮਾ ਗਾਂਧੀ ਜੀ ਹੋਣ, ਉਹਨਾਂ ਨੇ ਦੂਜਿਆਂ ਨੂੰ ਵੱਡਾ ਕਿਹਾ ਹੈ। ਔਰ ਦੂਜੇ ਨੂੰ ਵੱਡਾ ਉਹ ਲੋਕ ਬੰਦਾ ਕਹਿੰਦਾ ਜਿਹਨੇ ਆਪਣੇ ਬਾਰੇ ਸਮਝ ਲਿਆ ਹੋਵੇ, ਆਪਣੇ ਬਾਰੇ ਜਾਣ ਲਿਆ ਹੋਵੇ। ਗੁਰਬਾਣੀ ਵਿੱਚ ਅਸੀਂ ਪੜ੍ਹਦੇ ਹਾਂ, ਉਹਦੇ ਵਿੱਚ ਕਿਹਾ ਕਿ ਮੇਰੇ ਅੰਦਰ ਬਹੁਤ ਔਗਣ ਨੇ, ਮੇਰੇ ਅੰਦਰ ਬਹੁਤ ਕਮੀਆਂ ਨੇ, ਮੇਰੇ ਅੰਦਰ ਬਹੁਤ ਹੀ ਜਿਹੜੀਆਂ ਊਣਤਾਈਆਂ ਨੇ ਉਹ ਕਿਵੇਂ ਦੂਰ ਹੋਣ। ਸੋ ਧਾਰਮਿਕ ਗ੍ਰੰਥ ਸਾਨੂੰ ਇਹ ਦੱਸਦੇ ਆ ਕਿ ਅਸੀਂ ਆਪਣੇ ਆਪ ਨੂੰ ਕਿਵੇਂ ਪੜ੍ਹਨਾ, ਆਪਣੇ ਆਪ ਨੂੰ ਕਿਵੇਂ ਸਮਝਣਾ, ਦੂਜਿਆਂ ਦੇ ਨਾਲ ਕਿਵੇਂ ਜੁੜਨਾ ਹੈ। ਸੋ ਇਸ ਲਈ ਜ਼ਰੂਰਤ ਹੈ ਕਿ ਅੱਜ ਦੇ ਸਮੇਂ ਵਿੱਚ ਅਸੀਂ ਕਿਤਾਬ ਨੂੰ ਪੜ੍ਹੀਏ, ਅੱਜ ਦੇ ਸਮੇਂ ਵਿੱਚ ਅਸੀਂ ਆਪਣੇ ਆਪ ਨੂੰ ਪੜ੍ਹੀਏ। ਵਿਸ਼ਵ ਦੇ ਜਿਹੜੇ ਸ਼ਾਹਕਾਰ ਰਚਨਾਵਾਂ ਨੇ, ਜਿਨ੍ਹਾਂ ਨੂੰ ਕਲਾਸਿਕ ਸਾਹਿਤ ਕਿਹਾ ਜਾਂਦਾ ਹੈ, ਜਿਸ ਨੂੰ ਉਹ ਸਾਹਿਤ ਕਿਹਾ ਜਾਂਦਾ ਹੈ ਜਿਹਦੇ ਵਿੱਚ ਮਨੁੱਖ ਦਾ ਦਰਦ, ਮਨੁੱਖ ਦੀ ਪੀੜ, ਔਰਤ ਵਰਗ ਦੀਆਂ ਸਮੱਸਿਆਵਾਂ, ਅੱਜ ਦੇ ਮਨੁੱਖ ਦੀਆਂ ਸਮੱਸਿਆਵਾਂ ਜਿਹੜੀਆਂ ਸਾਰੀਆਂ ਦਰਜ ਹੁੰਦੀਆਂ ਨੇ, ਉਹਦੇ ਵਿੱਚ ਸਾਰਾ ਕੁਝ ਹੁੰਦਾ ਹੈ। ਅੱਜ ਗੁਰਮੁਖ ਸਿੰਘ ਜੀ ਨੇ ਕਿਹਾ ਕਿ ਮੈਨੂੰ ਸਾਹਿਤ ਦੇ ਰੋਲ ਬਾਰੇ ਦੱਸਿਆ ਜਾਵੇ। ਸੋ ਸਾਡੇ ਅਫਸਰ ਸਾਹਿਬਾਨ ਜੀ ਬੈਠੇ ਨੇ, ਸਿਆਸੀ ਹੈਗਾ ਆਗੂ ਸਾਹਿਬਾਨ ਬੈਠੇ ਨੇ। ਸਾਹਿਤ ਦਾ ਰੋਲ ਦੱਸਿਆ ਗਿਆ ਕਿ ਸਤਿਅਮ ਸ਼ਿਵਮ ਸੁੰਦਰਮ। ਸਾਹਿਤ ਵਿੱਚ ਸੱਚ ਦੀ ਗੱਲ ਹੋਵੇ, ਸਾਹਿਤ ਦੇ ਵਿੱਚ ਸ਼ੁੱਧਤਾ ਹੋਵੇ ਔਰ ਉਸ ਨੂੰ ਵਧੀਆ ਸੁੰਦਰ ਤਰੀਕੇ ਨਾਲ ਪੇਸ਼ ਕੀਤਾ ਗਿਆ ਹੋਵੇ। ਸਾਹਿਤ ਉਹ ਹੈ ਜਿਹਦੇ ਵਿੱਚ ਔਖੀ ਤੋਂ ਔਖੀ ਗੱਲ ਸੌਖੀ ਤੋਂ ਸੌਖੀ ਕਰਕੇ ਸਮਝਾਈ ਗਈ ਹੋਵੇ। ਅੱਜ ਇੱਕ ਬਹੁਤ ਵੱਡਾ ਸੰਕਟ ਇਹ ਵੀ ਹੈ ਕਿ ਕਿਤਾਬਾਂ ਸਾਡੇ ਕੋਲ ਹੁੰਦੀਆਂ ਨੇ, ਜਾਂ ਤਾਂ ਅਸੀਂ ਪੜ੍ਹਦੇ ਨਹੀਂ, ਜੇਕਰ ਪੜ੍ਹਦੇ ਤਾਂ ਸਮਝ ਵਿੱਚ ਨਹੀਂ ਆਉਂਦੀਆਂ। ਸੋ ਜਿਸ ਤਰ੍ਹਾਂ ਇਹ ਨਿਖੇੜਾ ਕਰਨ ਦੀ ਲੋੜ ਹੈ ਕਿ ਚੰਗਾ ਮਨੁੱਖ ਕੌਣ ਹੈ, ਚੰਗੀ ਵਿਚਾਰਧਾਰਾ ਕਿਹੜੀ ਹੈ, ਤਾਂ ਸਾਨੂੰ ਅਜੇ ਵੀ, ਕਿਉਂਕਿ ਬਹੁਤ ਵੱਡੀ ਪੱਧਰ ਤੇ ਕਿਤਾਬਾਂ ਛਪ ਰਹੀਆਂ ਨੇ, ਕਿ ਚੰਗੀ ਕਿਤਾਬ ਕਿਹੜੀ ਹੈ ਅਤੇ ਉਸ ਨੂੰ ਕਿਵੇਂ ਪੜ੍ਹਨੀ ਹੈ। ਮੈਂ ਜਿੱਥੋਂ ਤੱਕ ਸਮਝਦਾ ਕਿ ਸਾਹਿਤ ਦਾ ਕੀ ਰੋਲ ਹੈ, ਸਾਹਿਤ ਦਾ ਰੋਲ ਇਹ ਹੈ ਕਿ ਮਨੁੱਖ ਵਿੱਚ ਜਿਹੜੀਆਂ ਕਮੀਆਂ ਨੇ, ਜਿਹੜੀਆਂ ਊਣਤਾਈਆਂ ਨੇ, ਜਿਹੜਾ ਅਗਿਆਨ ਹੈ, ਉਹਨੂੰ ਜਿਹੜਾ ਸਾਹਿਤ ਹੈ ਦੂਰ ਕਰਦਾ ਹੈ। ਔਰ ਜਿਹੜੇ ਧਾਰਮਿਕ ਗ੍ਰੰਥ ਨੇ, ਜਿਹੜਾ ਇੱਕ ਮਨੁੱਖ ਹੈ ਉਸ ਨੂੰ ਪਰਮ ਮਨੁੱਖ ਬਣਾਉਂਦੀਆਂ ਨੇ। ਸਾਡੇ ਧਾਰਮਿਕ ਗ੍ਰੰਥ ਉਹ ਮਨੁੱਖ ਨੂੰ ਇੱਕ ਵਧੀਆ ਮਨੁੱਖ ਬਣਾਉਣ ਦੇ ਵਿੱਚ ਰੋਲ ਅਦਾ ਕਰਦੇ ਹੈ। ਇੱਕ ਵਧੀਆ ਮਨੁੱਖ ਜੇ ਧਾਰਮਿਕ ਗ੍ਰੰਥ ਪੜ੍ਹੇਗਾ ਤਾਂ ਇੱਕ ਸੰਤ ਬਣ ਸਕਦਾ ਹੈ, ਸਿਪਾਹੀ ਬਣ ਸਕਦਾ ਹੈ, ਰਿਸ਼ੀ ਬਣ ਸਕਦਾ ਹੈ, ਇੱਕ ਆਦਰਸ਼ ਮਨੁੱਖ ਬਣ ਸਕਦਾ ਹੈ। ਸੋ ਸਾਹਿਤ ਦਾ ਇੱਕ ਵੱਖਰਾ ਰੋਲ ਹੈ, ਧਾਰਮਿਕ ਗ੍ਰੰਥਾਂ ਦਾ ਉਦੋਂ ਵੱਡਾ ਰੋਲ ਹੈ। ਲੇਕਿਨ ਸਾਡੀ ਬਦਕਿਸਮਤੀ ਇਹ ਹੈ ਕਿ ਅੱਜ ਅਸੀਂ ਸਾਹਿਤ ਨਾਲ ਟੁੱਟ ਚੁੱਕੇ ਹਾਂ, ਕਿਤਾਬਾਂ ਨਾਲ ਟੁੱਟ ਚੁੱਕੇ ਹਾਂ, ਲਾਇਬ੍ਰੇਰੀ ਨਾਲ ਟੁੱਟ ਚੁੱਕੇ ਹਾਂ। ਸਾਨੂੰ ਜਿਹੜਾ ਵਿਸ਼ਵ ਵਰਤਾਰਾ ਨੂੰ ਸਮਝਣ ਦੀ ਲੋੜ ਹੈ ਕਿ ਜਦੋਂ ਸਾਡੇ ਪਿੰਡਾਂ ਦੇ ਵਿੱਚ ਮਸ਼ੀਨਰੀ ਆਈ, ਸਾਡਾ ਪਿੰਡ ਟੁੱਟ ਗਿਆ, ਕਿਉਂਕਿ ਸਾਰਾ ਪਿੰਡ ਜੁੜਿਆ ਹੋਇਆ ਸੀਗਾ ਇੱਕ ਦੂਜੇ ਦੇ ਨਾਲ। ਮਸ਼ੀਨਰੀ ਆ ਗਈ ਤਾਂ ਕਿਸਾਨ ਆਪਣੇ ਆਪ ਕੰਮ ਕਰਨ ਲੱਗ ਗਏ ਤੇ ਮਸ਼ੀਨਰੀ ਨੇ ਦੂਜੇ ਥਾਂ ਲੈ ਲਈ। ਜਦੋਂ ਤੋਂ ਮੋਬਾਈਲ ਆਇਆ, ਉਹਦੇ ਨਾਲ ਸਾਡੇ ਪਰਿਵਾਰ ਟੁੱਟ ਗਏ। ਪਰਿਵਾਰ ਦੇ ਵਿੱਚ ਜੋ ਮੁਹੱਬਤ ਸੀ, ਜੋ ਪ੍ਰੇਮ ਸੀ, ਜੋ ਜੋੜ ਮੇਲ ਸੀ, ਉਹਦੇ ਨਾਲ ਉਹ ਟੁੱਟ ਗਿਆ। ਇੱਕ ਨਵੀਂ ਹੋਰ ਕਿਤਾਬ ਆ ਰਹੀ ਹੈ, ਉਸ ਨੂੰ ਬਹੁਤ ਵੱਡੀ ਪੱਧਰ ਤੇ ਪ੍ਰਚਾਰਿਆ ਪ੍ਰਸਾਰਿਆ ਜਾ ਰਿਹਾ ਹੈ। ਠੀਕ ਹੈ, ਹਰ ਚੀਜ਼ ਦੇ ਵਿੱਚ ਕੋਈ ਨਾ ਕੋਈ ਗੁਣ ਹੁੰਦੇ ਹੈ, ਲੇਕਿਨ ਜਿੱਥੋਂ ਤੱਕ ਮੇਰਾ ਮਤ ਹੈ, ਉਹਨੂੰ ਏ ਆਈ ਕਹਿੰਦੇ ਆ, ਮਸਨੂਈ ਬੌਧਿਕਤਾ, ਆਰਟੀਫਿਸ਼ੀਅਲ ਇੰਟੈਲੀਜੈਂਸੀ। ਉਹਦੇ ਨਾਲ ਮਨੁੱਖ ਖੁਦ ਟੁੱਟ ਜਾਵੇਗਾ। ਉਹਦੇ ਨਾਲ ਤੁਸੀਂ ਕਿਸੇ ਦੀ ਵੀ ਤਸਵੀਰ ਜੋੜ ਦਿਓ, ਕਿਸੇ ਦੀ ਵੀ ਕੋਈ ਕਹਾਣੀ ਜੋੜ ਦਿਓ, ਕਿਸੇ ਵੀ ਕੋਈ ਬਟਿੱਟ ਪਾ ਦਿਓ। ਸੋ ਉਹ ਚੀਜ਼ ਵੀ ਸਾਨੂੰ ਸੋਚਣ ਦੀ ਲੋੜ ਹੈ ਕਿ ਜਿਹੜੀ ਨਵੀਂ ਚੀਜ਼ ਆ ਰਹੀ ਹੈ, ਅਸੀਂ ਉਹਦੇ ਪਿੱਛੇ ਅੰਧਾ ਧੁੰਦ ਨਾ ਭੱਜੀਏ। ਹੁਣ ਦੇਖੋ, ਸਾਡਾ ਜਿਹੜਾ ਸੀਗਾ, ਅਸੀਂ ਖਾਣ ਪੱਖੋਂ ਗਿਆਨੀ ਆ, ਅਸੀਂ ਆਪਣੀ ਖੁਰਾਕ ਪੱਖੋਂ ਗਿਆਨੀ ਆ। ਫਾਸਟ ਫੂਡ ਜਦੋਂ ਤੋਂ ਆਏ ਆ, ਉਹ ਇੱਕ ਬਿਮਾਰੀ ਦਾ ਘਰ ਨੇ। ਜੇਕਰ ਅਸੀਂ ਚੰਗੀਆਂ ਕਿਤਾਬਾਂ ਪੜ੍ਹੀਏ, ਚੰਗੀ ਨੌਲੇਜ ਲਈਏ, ਤਾਂ ਅਸੀਂ ਬਿਮਾਰ ਹੋਣ ਤੋਂ ਬਚ ਸਕਦੇ ਹਾਂ, ਨਰੋਈ ਸਿਹਤ ਲੈ ਕੇ ਜਿਉ ਸਕਦੇ ਹਾਂ। ਸੋ ਸਾਡੇ ਕੋਲੇ ਜਿਨ੍ਹਾਂ ਬੰਦਿਆਂ ਨੇ ਸਮਾਜ ਵਿੱਚ ਕ੍ਰਾਂਤੀਆਂ ਕੀਤੀਆਂ ਨੇ, ਭਾਵੇਂ ਉਹ ਕਾਰਲ ਮਾਰਕਸ ਹੈ ਜਿਨ੍ਹਾਂ ਨੇ ਬਹੁਤ ਪੜ੍ਹਿਆ, ਆਇਨਸਟਾਈਨ ਨੇ ਬਹੁਤ ਪੜ੍ਹਿਆ, ਸਾਡੇ ਭਗਤ ਸਿੰਘ ਸ਼ਹੀਦ ਆਜ਼ਮ ਭਗਤ ਸਿੰਘ, ਉਹ ਜੇਲ੍ਹਾਂ ਦੇ ਵਿੱਚ ਹੀ ਪੜ੍ਹਦੇ ਰਹੇ, ਜੇਲ੍ਹਾਂ ਵਿੱਚ ਹੀ ਵਿਸ਼ਲੇਸ਼ਣ ਕਰਦੇ ਰਹੇ। ਉਹਨਾਂ ਨੂੰ ਜਿੰਨੇ ਵੱਡੇ ਉਹ ਖਾੜਕੂ ਸੀਗੇ, ਜਿੰਨੇ ਵੱਡੇ ਉਹ ਸੰਘਰਸ਼ੀਲ ਸੀਗੇ, ਓਨੇ ਵੱਡੇ ਉਹ ਚਿੰਤਕ ਸੀਗੇ। ਇਸੇ ਤਰ੍ਹਾਂ ਇੱਕ ਦੁਨੀਆ ਦੇ ਵਿੱਚ ਬਹੁਤ ਵੱਡਾ ਫਿਲਾਸਫਰ ਹੋਇਆ, ਉਸ ਨੂੰ ਓਸ਼ੋ ਕਿਹਾ ਜਾਂਦਾ ਹੈ। ਉਸਨੇ ਵੀ ਇੱਕ ਲੱਖ ਕਿਤਾਬ ਪੜ੍ਹੀ ਔਰ ਦੁਨੀਆ ਦਾ ਜਿਹੜਾ ਮਹਾਨ ਲਿਟਰੇਚਰ ਸੀ ਉਹਦਾ ਵਿਸ਼ਲੇਸ਼ਣ ਕੀਤਾ, ਧਰਮ ਦਾ ਵੀ ਔਰ ਵਿਗਿਆਨ ਦਾ ਵੀ। ਮੈਂ ਇੱਕ ਗੱਲ ਹੋਰ ਸਪਸ਼ਟ ਕਰ ਦੇਣੀ ਚਾਹੁੰਦਾ ਕਿ ਸਾਨੂੰ ਮੁਕਤ ਕਰਨ ਵਾਲੇ ਦੋ ਹੀ ਤਰੀਕੇ ਨੇ। ਇੱਕ ਧਰਮ, ਜਿਹੜਾ ਮਨੁੱਖ ਨੂੰ ਕਹਿੰਦਾ ਤੁਸੀਂ ਵਧੀਆ ਮਨੁੱਖ ਬਣੋ, ਵਧੀਆ ਆਦਰਸ਼ਸ਼ੀਲ ਮਨੁੱਖ ਬਣੋ, ਆਪਣੇ ਅੰਦਰ ਜੋ ਬੁਰਾਈਆਂ ਨੇ ਉਹ ਦੂਰ ਕਰੋ। ਦੂਸਰਾ ਸਾਡੇ ਪਾਸੇ ਵਿਗਿਆਨ ਹੈ, ਉਹਦੇ ਵਿੱਚ ਅੰਬੇਦਕਰ ਜੀ ਦੀ ਥਿਉਰੀ ਹੈ, ਹੋਰ ਲੋਕਾਂ ਦੀ ਥਿਉਰੀ ਹੈ, ਜਿਹਦੇ ਵਿੱਚ ਅਸੀਂ ਸਮਾਜ ਦੇ ਵਿੱਚ ਜੋ ਬੁਰਾਈਆਂ ਨੇ ਉਹ ਕਿਵੇਂ ਦੂਰ ਕਰਨੀਆਂ ਨੇ। ਸੋ ਸਾਹਿਤ ਆਪਣੇ ਅੰਦਰਲੀਆਂ ਬੁਰਾਈਆਂ ਨੂੰ ਦੂਰ ਕਰਨ ਵਾਸਤੇ ਸਹਾਇਤਾ ਕਰਦਾ ਹੈ ਔਰ ਜਿਹੜੇ ਸਮਾਜ ਵਿੱਚ ਬੁਰਾਈਆਂ ਨੇ ਉਹਨੂੰ ਵੀ ਦੂਰ ਕਰਨ ਵਾਸਤੇ ਸਹਾਇਤਾ ਕਰਦਾ ਹੈ। ਸੋ ਮੈਂ ਜ਼ਿਆਦਾ ਸਮਾਂ ਨਹੀਂ ਲਵਾਂਗਾ। ਸਾਡੇ ਪਤਵੰਤੇ ਸਾਹਿਬਾਨ ਇੱਥੇ ਮੌਜੂਦ ਨੇ, ਉਹਨਾਂ ਨੇ ਵੀ ਬੋਲਣਾ ਹੈ, ਉਹਨਾਂ ਨੇ ਵੀ ਉਦਘਾਟਨ ਕਰਨਾ ਹੈ। ਸੋ ਮੈਂ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਇੱਥੋਂ ਦੇ ਬੱਚਿਆਂ ਨੂੰ, ਇੱਥੋਂ ਦੇ ਨੌਜਵਾਨਾਂ ਨੂੰ, ਇੱਥੋਂ ਦੀਆਂ ਭੈਣਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ, ਮਾਤਾਵਾਂ ਨੂੰ ਔਰ ਸਾਰੇ ਲੋਕਾਂ ਨੂੰ, ਜਿਨ੍ਹਾਂ ਨੇ ਅੱਜ ਦੇ ਸਮੇਂ ਵਿੱਚ ਜਿਹੜਾ ਲਾਇਬ੍ਰੇਰੀ ਦਾ ਇੱਕ ਸੁਪਨਾ ਲਿਆ ਹੈ। ਔਰ ਮੈਂ ਆਉਂਦਾ ਆਉਂਦਾ ਕੱਲ੍ਹ ਹੀ ਮੈਂ ਗੁਰ- ਗੁਰਮੁਖ ਸਿੰਘ ਜੀ ਨੂੰ ਦੱਸਿਆ ਸੀਗਾ ਕਿ ਅਸੀਂ ਲਾਇਬ੍ਰੇਰੀ ਬਣਾ ਰਹੇ ਹਾਂ। ਸੋ ਮੈਂ ਪੰਦਰਾਂ ਕਿਤਾਬਾਂ ਔਰ ਛੇ ਮੈਗਜ਼ੀਨ ਲੈ ਕੇ ਆਇਆ। ਜੇਕਰ ਮੈਨੂੰ ਇਹ ਰਿਪੋਰਟ ਮਿਲੀ ਤੁਹਾਡੇ ਪਿੰਡ ਦੀ ਕਿ ਤੁਸੀਂ ਸੱਚਮੁੱਚ ਪੜ੍ਹਦੇ ਹੋ, ਤੁਸੀਂ ਪੁਸਤਕਾਂ ਨਾਲ ਜੁੜੇ ਹੋਏ ਹੋ, ਤੁਹਾਡੇ ਕੋਲੇ ਪੁਸਤਕਾਂ ਦਾ ਇੱਕ ਤਰ੍ਹਾਂ ਦਾ ਅਸੀਂ ਢੇਰ ਲਗਾ ਦਿਆਂਗੇ। ਲੇਖਕਾਂ ਕੋਲ ਜਾ ਕੇ ਅਸੀਂ ਆਪ ਖੁਦ ਪਤਾ ਪੁਸਤਕਾਂ ਮੰਗਾਂਗੇ। ਸੋ ਤੁਹਾਡੇ ਕੋਲ ਪੁਸਤਕਾਂ ਦੀ ਕੋਈ ਕਮੀ ਨਹੀਂ ਆਏਗੀ। ਤੁਸੀਂ ਪਾਠਕ ਬਣਨ ਦੀ ਕੋਸ਼ਿਸ਼ ਕਰੋ ਔਰ ਗੰਦੇ ਸਾਹਿਤ ਤੋਂ ਬਚੋ, ਕਿਉਂਕਿ ਮੇਰੇ ਯਾਦ ਆ ਰਿਹਾ ਹੈ, ਦੋ ਲਾਈਨਾਂ ਯਾਦ ਆ ਰਹੀਆਂ ਗੀਤ ਦੀਆਂ, ਉਹ ਮੈਂ ਜ਼ਰੂਰ ਸੁਣਾਵਾਂਗਾ। ਹੁਸਨ ਇਸ਼ਕ ਦੀਆਂ ਗੱਲਾਂ ਛੋੜ, ਕਾਨੀ ਦਾ ਮੂੰਹ ਇੱਧਰ ਮੋੜ, ਮੁੱਖ ਸਮੇਂ ਨੂੰ ਜੀ ਦੀ ਲੋੜ, ਸਮਾਂ ਕਰਦਾ ਹੈ ਫਰਿਆਦ, ਗੰਦਾ ਸਾਹਿਤ ਮੁਰਦਾਬਾਦ, ਗੰਦਾ ਸਾਹਿਤ ਮੁਰਦਾਬਾਦ। ਸੋ ਦੋਸਤੋ, ਤੁਹਾਡਾ ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਮਿਹਰਬਾਨੀ। ਤੁਸੀਂ ਬਹੁਤ ਵਧੀਆ ਉਦਮ ਕੀਤਾ ਹੈ। ਸਾਰੇ ਪ੍ਰੈਜ਼ੀਡੀਅਮ ਮੰਡਲ ਦਾ ਬਹੁਤ ਬਹੁਤ ਸ਼ੁਕਰੀਆ ਜਿਨ੍ਹਾਂ ਨੇ ਇੰਨਾ ਵੱਡਾ ਉਦਮ ਕੀਤਾ ਹੈ। ਧੰਨਵਾਦ ਜੀ।
ਹਾਂਜੀ, ਬਹੁਤ ਬਹੁਤ ਮਿਹਰਬਾਨੀ ਡਾਕਟਰ ਲక్ష్ਮੀ ਨਾਰਾਇਣ ਭਿੱਖੀ ਹੋਰਾਂ ਦੀ।